ਚਰਨ ਸਿੰਘ ਲਵਲੀ।
ਅੱਛਾ, ਕੀ ਗੱਲਬਾਤ ਹੋਈ ਜੀ?
ਮੈਂ ਸਬਜ਼ੀ
ਕਿਹੜਾ ਮਰਡਰ ਹੋਇਆ?
ਹੋਇਆ ਕੀ ਆ ਹੋਇਆ ਕੀ
ਦਾ ਕੰਮ ਕਰਦਾ ਇੱਥੇ ਦੁਗਰੀ ਪਿੰਡ ਵਿੱਚ। ਇਹ ਮਲੇਰਕੋਟਲੇ ਰਹਿੰਦਾ ਸੀ ਮੁੰਡਾ ਜੀ, ਉਹਦੀ ਵਾਈਫ ਇੱਥੇ ਜੋਬ ਕਰਦੀ ਸੀਗੀ।
ਥੱਲੇ ਕਰ ਲੈਣਾ ਯਾਰ, ਤੂੰ ਚਾਚਾ ਰਹਿਣਾ, ਥੱਲੇ ਕਰ ਜੀ।
ਇਹਨਾਂ ਦੀ ਇੱਕ ਸਾਲ ਤੋਂ ਅਣਬਣ ਚੱਲਦੀ ਸੀਗੀ ਜੀ। ਇਹਨੇ ਨੂੰ ਪਤਾ ਲੱਗਿਆ ਵੀ ਇੱਥੇ ਜੋਬ ਕਰਦੀ, ਉਹਨੇ ਆ ਕੇ ਖੰਜਰ ਲਿਆ ਕੇ ਬਾਹਰ ਗਿੱਚੀ ਦੇ ਧਰ ਕੇ ਘੁਮਾਤਾ।
ਕੁੜੀ ਇੱਥੇ ਕੰਮ ਕਰਦੀ ਸੀ?
ਕੁੜੀ ਇੱਥੇ ਕੰਮ, ਕੁੜੀ ਨੂੰ ਲੈ
ਤੇ
ਸਰ, ਇਹ ਪਤੀ ਸੀ?
ਗਏ।
ਮੁ- ਇੱਕ ਮੁੰਡਾ ਮੁੰਡਾ
ਸਰ, ਪਤੀ ਸੀ ਜਾਂ ਪ੍ਰੇਮੀ ਸੀ?
ਪਤੀ ਪਤੀ।
ਪਤੀ ਸੀਗਾ।
ਪਤੀ ਸੀ।
ਮ- ਕਾਰਨ ਕੀ
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਸਾਲ ਤੋਂ ਅਣਬਣ ਚੱਲ ਰਹੀ ਸੀ, ਵਿਆਹ ਦਾ ਪਤਾ ਨਹੀਂ ਜੀ।
ਅੱਛਾ,
ਤੇ ਕਾਰਨ ਕੀ ਰਿਹਾ ਜੀ ਮਾਰਨ ਦਾ, ਪਤਾ ਲੱਗਾ?
ਕਾਰਨ ਦਾ ਨਹੀਂ ਪਤਾ ਲੱਗਿਆ ਜੀ।
ਉਮਰ ਕਿੰਨੀ ਕੁੜੀ ਦੀ ਜਿਹਨੂੰ ਮਾਰਿਆ ਗਿਆ?
ਉਮਰ ਪੱਚੀ ਬੱਤੀ ਬੱਤੀ ਸਾਲ ਦੀ ਹੋਣੀ।
ਤੀਹ ਬੱਤੀ ਸਾਲਾਂ ਉਮਰ ਹੈ। ਤੇ ਸਰ, ਪਤਾ ਲੱਗਾ ਕਿੰਨਾ ਕਾਰਨਾਂ ਨੂੰ ਕਰਕੇ ਉਹਨੂੰ ਹ- ਮਾਰਿਆ ਗਿਆ?
ਨਹੀਂ, ਆਮ ਅਣਬਣ ਚੱਲ ਰਹੀ ਸੀ। ਇਹ ਮਲੇਰਕੋਟਲੇ ਰਹਿੰਦਾ ਸੀਗਾ, ਉਹਨੂੰ ਪਤਾ ਲੱਗਿਆ ਇੱਥੇ ਜੋਬ ਕਰ ਰਹੀ ਹੈ। ਉਹਨੇ ਆ ਕੇ ਬਾਹਰ ਕੱਢ ਕੇ ਉਹਨੂੰ ਖੰਜਰ ਮਾਰ ਕੇ, ਖੰਜਰ ਖੰਜਰ ਆ ਗਿੱਚੀ ਦੇ ਮਾਰ ਕੇ।
ਮਾਰਿਆ ਕੀ ਚੀਜ਼ ਹੈ? ਹਥਿਆਰ? ਖੰਜਰ ਮਾਰਿਆ ਗਿਆ। ਮੌਕੇ ਤੇ ਹੀ ਮੌਤ ਹੋ ਗਈ, ਹਸਪਤਾਲ ਲੱਗ ਜਾਏਗਾ?
ਨਹੀਂ, ਹਸਪਤਾਲ ਲੈ ਗਏ ਸੀ ਇਹ, ਰਸ- ਰਸਤੇ ਉੱਥੇ ਜਾ ਕੇ ਮੌਤ ਹੋਈ ਹਸਪਤਾਲ 'ਚ।
ਡੈਥ ਹੋਈ ਕੁੜੀ ਦੀ?
ਹਾਂਜੀ,
ਕੁ- ਕਿੰਨੀ ਕੁ ਉਮਰ ਕੁੜੀ ਦੀ?
ਕੁੜੀ ਦਾ ਕੁੜੀ ਦਾ ਨਾਮ ਪਤਾ ਕੀ ਆ?
ਮੁੰਡਾ ਅੰਦਰ ਫੜ ਲਿਆ ਜੀ।
ਲੜਕੀ ਦੀ, ਇੱਕ ਮਿੰਟ, ਲੜਕੀ ਦੀ ਉਮਰ ਕਿੰਨੀ ਜੀ?
ਨਹੀਂ ਨਹੀਂ, ਉਮਰ ਅਠਾਈ ਤੀਹ ਸਾਲ ਦੀ ਹੋਣੀ।
ਦੱਸ ਜੀ। ਤੇ ਸਰ, ਨਾਮ ਪਤਾ ਕੀ ਆ ਉਹਦਾ ਕੁੜੀ ਦਾ?
ਨਹੀਂ, ਤਿੰਨ ਸਾਢੇ ਤਿੰਨ ਵਜੇ ਦਾ ਆਇਆ।
ਤੁਸੀਂ ਮੌ- ਮੌਕੇ ਤੇ ਸੀਗੇ ਤੁਸੀਂ?
ਬਸ ਪੰਜ ਮਿੰਟ ਦਾ ਫਰਕ ਪਿਆ ਜੀ, ਮੈਂ ਆ ਕੇ ਪਹੁੰਚ ਗਿਆ ਸੀ।
ਠੀਕ।
ਦੇਖੋ, ਇੱਕ ਇਨਫੋਰਮੇਸ਼ਨ ਆਈ ਸੀ ਵੀ ਇਕਵਿੰਦਰ ਕੌਰ ਲੜਕੀ ਹੈਗੀ, ਇੱਥੇ ਰਿਲੀਫ ਸਪਾ ਸੈਂਟਰ ਤੇ ਲੱਗੀ ਹੋਈ ਆ।
ਕਾਬੜੀਆਂ ਫੜ ਲਓ ਯਾਰ ਦੋ ਕੋਈ ਯਾਰ।
ਵੀ ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ ਤੇ ਹਸਪੀਟਲ ਇਸ ਟਾਈਮ ਦੀਪ ਹਸਪੀਟਲ ਆ, ਜਿੱਥੇ ਉਹਦੀ ਡੈਥ ਹੋ ਗਈ ਆ। ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਅਤੇ ਜਿਹਦੇ ਨੇ ਚਾਕੂ ਮਾਰਿਆ, ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਸਰ, ਉਹ ਕੀ ਹੈ, ਪ- ਪਤ- ਪਤੀ ਹੈ, ਕੀ ਹੈ?
ਨਹੀਂ ਨਹੀਂ ਜੀ, ਉਹਦਾ ਕੋਈ ਜਾਣਕਾਰ ਆ। ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਅੱਗੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਤੇ ਵਿਆਹ ਹੋਇਆ ਸੀਗਾ ਸਰ ਇਹਦਾ?
ਕਾਰਨ ਕੀ ਲਿਆ ਜੀ ਮਾਰਨ ਦਾ, ਪਤਾ ਲੱਗਾ ਜੀ?
ਨਹੀਂ ਜੀ, ਹਾਂਜੀ।
ਕਾਰਨ ਕੀ ਰਿਹਾ ਜੀ ਮਾਰਨ ਦਾ?
ਨਹੀਂ ਜੀ, ਵਿਆਹ ਨਹੀਂ ਹੋਇਆ। ਇਹ ਹਲੇ ਅਸੀਂ ਕਾਬੂ ਕਰ ਲਿਆ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਉਮਰ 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 ਕੀ ਲੱਗ ਰਹੀ ਹੋਣੀ ਜੀ?
ਸਰ, ਹਥਿਆਰ ਕਿਹੜਾ ਸੀ ਜਿਹਨਾਂ ਮਾਰਿਆ ਗਿਆ?
ਹਾਂਜੀ, ਉਹ- ਉਹਦਾ ਅ, ਚਾਕੂ ਮਾਰਿਆ, ਚਾਕੂ ਹੈਗਾ ਜੀ।
ਹਥਿਆਰ ਹਥਿਆਰ ਕਿਹੜੇ?
ਅਸੀਂ ਇੱਥੇ ਜਿਹੜੀ ਫੋਰੈਂਸਿਕ ਟੀਮ ਬੁਲਾ ਲਈ ਹੈਗੀ ਹੈ, ਤੁਹਾਡੇ ਸਾਹਮਣੇ ਫੋਰੈਂਸਿਕ ਟੀਮ ਖੜੀ ਆ ਅਤੇ ਫਿੰਗਰਪ੍ਰਿੰਟ ਫਿੰਗਰ ਟੀਮ ਟੀਮ ਬੁਲਾ ਲਈ ਹੈ।
ਸਰ, ਕਾਰਨ ਕਾਰਨ ਕੀ ਰਿਹਾ ਜੀ?
ਸਰ, ਵਾਰ ਵਾਰ ਵਾਰ
ਕਾਰਨ ਪਤਾ ਲੱਗਾ?
ਕਾ
ਕਾ- ਕਾਰਨ ਕੀ ਲੱਗੇ ਜੀ?
ਵਾਰ ਕਿਸ ਚੀਜ਼ ਨਾਲ ਕੀਤਾ ਹੈ?
ਬਸ ਅ, ਚ- ਇਹਦੇ ਚਾਕੂ ਨਾਲ ਜੀ।
ਵਾਰ ਕਿਸ ਚੀਜ਼ ਨਾਲ ਕੀਤਾ ਹੈ? ਚਾਕੂ।
ਚਾਕੂ ਹੈ।
ਕਾਰਨ ਕਾਰਨ ਕੀ ਰਹੇ ਜੀ ਮਾਰਨ ਦਾ?
ਹਾਂਜੀ, ਲੜਕੀ ਇੱਥੇ ਜੌਬ ਕਰਦੀ ਸੀ ਜੀ।
ਕਾਰਨ ਕੀ ਰਹੇ ਸਰ ਮਾਰਨ ਦਾ?
ਕਾ- ਕਾ- ਕਾਰਨ ਅਸੀਂ ਹਲੇ ਕਾਬੂ ਕੀਤਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਸਾਨੂੰ ਥੋੜ੍ਹਾ ਜਦੋਂ ਅਸੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਵੀ ਉਹਦਾ ਕੀ ਕਾਰਨ ਹੈ, ਕਾਜ਼, ਮਤਲਬ ਕਿਵੇਂ ਕਿਹੜੇ ਕਾਰਨਾਂ ਕਰਕੇ ਉਹਨੂੰ ਚਾਕੂ ਮਾਰਿਆ, ਉਹ ਅਸੀਂ ਜ਼ਰੂਰ ਅ, ਕੋ-
ਸਰ, ਕਿੰਨੇ ਸਮੇਂ ਤੋਂ ਰਿਲੇਸ਼ਨ 'ਚ ਸੀਗਾ ਜੀ ਕੁੜੀ ਦੇ?
ਉਮਰ ਕਿੰਨੀ ਲੜਕੀ ਦੀ ਉਮਰ ਕਿੰਨੀ ਹੈ ਜੀ?
ਇਹ ਇਹ ਹਜੇ ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ।
Okay sir.
ਜਿਹੜਾ ਹਥਿਆਰਾ ਵੇ, ਪਹਿਲਾਂ ਮੈਰਿਡ ਹੈ ਜਾਂ ਅਨਮੈਰਿਡ ਹੈ?
ਇਹ ਅਨਮੈਰਿਡ ਹੈ ਜੀ।
ਇਹ ਅਨਮੈਰਿਡ ਹੈ।
ਹਾਂਜੀ, ਇਹ ਅਸੀਂ ਪੁੱਛ ਰਹੇ ਹਾਂ ਜੀ, ਮਲੇਰਕੋਟਲੇ ਤੋਂ ਰਹਿਣ ਵਾਲਾ ਹੈ।
ਕੰਮ ਕੀ ਕਰਦਾ ਜੀ?
ਤੇ ਲੜਕੀ ਇੱਥੇ ਰਹਿੰਦੀ ਲੁਧਿਆਣੇ?
ਅ, ਲੜਕੀ ਇੱਥੇ ਬੂਲ ਪਿੰਡ ਤੋਂ ਹੈ ਜੀ, ਥਾਣਾ ਡੇਹਲੋਂ ਚ ਬੂਲ ਪਿੰਡ ਹੈਗਾ, ਉੱਥੋਂ ਦੇ ਹੈ ਲੜਕੀ।
Thank you.
ਹਾਂਜੀ।
ਚਰਨ ਸਿੰਘ ਲਵਲੀ।
ਅੱਛਾ ਸਰ,
ਅੱਛਾ, ਕੀ ਗੱਲਬਾਤ ਹੋਈ ਜੀ?
ਮੈਂ ਸਬਜ਼ੀ ਦਾ
ਹੋਇਆ ਕੀ ਆ ਹੋਇਆ ਕੀ?
ਕਿਹੜਾ ਮਰਡਰ ਹੋਇਆ?
ਕੰਮ ਕਰਦਾ ਇੱਥੇ ਦੁਗਰੀ ਪਿੰਡ ਵਿੱਚ। ਇਹ ਮਲੇਰਕੋਟਲੇ ਰਹਿੰਦਾ ਸੀ ਮੁੰਡਾ ਜੀ, ਉਹਦੀ ਵਾਈਫ ਇੱਥੇ ਜੋਬ ਕਰਦੀ ਸੀਗੀ।
ਥੱਲੇ ਕਰ ਲੈਣਾ ਯਾਰ, ਤੂੰ ਚਾਚਾ ਰਹਿਣਾ, ਥੱਲੇ ਕਰ ਜੀ।
ਇਹਨਾਂ ਦੀ ਇੱਕ ਸਾਲ ਤੋਂ ਅਣਬਣ ਚੱਲਦੀ ਸੀਗੀ ਜੀ। ਇਹਨੇ ਨੂੰ ਪਤਾ ਲੱਗਿਆ ਵੀ ਇੱਥੇ ਜੋਬ ਕਰਦੀ, ਉਹਨੇ ਆ ਕੇ ਖੰਜਰ ਲਿਆ ਕੇ ਬਾਹਰ ਗਿੱਚੀ ਦੇ ਧਰ ਕੇ ਘੁਮਾਤਾ।
ਕੁੜੀ ਇੱਥੇ ਕੰਮ ਕਰਦੀ ਸੀ?
ਕੁੜੀ ਇੱਥੇ ਕੰਮ, ਕੁੜੀ ਨੂੰ ਲੈ
ਤੇ
ਸਰ, ਇਹ ਪਤੀ ਸੀ?
ਗਏ।
ਮੁ- ਇੱਕ ਮੁੰਡਾ ਮੁੰਡਾ
ਸਰ, ਪਤੀ ਸੀ ਜਾਂ ਪ੍ਰੇਮੀ ਸੀ?
ਪਤੀ ਪਤੀ।
ਪਤੀ ਸੀਗਾ।
ਪਤੀ ਸੀ।
ਮ- ਕਾਰਨ ਕੀ
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਸਾਲ ਤੋਂ ਅਣਬਣ ਚੱਲ ਰਹੀ ਸੀ, ਵਿਆਹ ਦਾ ਪਤਾ ਨਹੀਂ ਜੀ।
ਅੱਛਾ,
ਤੇ ਕਾਰਨ ਕੀ ਰਿਹਾ ਜੀ ਮਾਰਨ ਦਾ, ਪਤਾ ਲੱਗਾ?
ਕਾਰਨ ਦਾ ਨਹੀਂ ਪਤਾ ਲੱਗਿਆ ਜੀ।
ਉਮਰ ਕਿੰਨੀ ਕੁੜੀ ਦੀ ਜਿਹਨੂੰ ਮਾਰਿਆ ਗਿਆ?
ਉਮਰ ਪੱਚੀ ਬੱਤੀ ਬੱਤੀ ਸਾਲ ਦੀ ਹੋਣੀ।
ਤੀਹ ਬੱਤੀ ਸਾਲਾਂ ਉਮਰ ਹੈ। ਤੇ ਸਰ, ਪਤਾ ਲੱਗਾ ਕਿੰਨਾ ਕਾਰਨਾਂ ਨੂੰ ਕਰਕੇ ਉਹਨੂੰ ਹ- ਮਾਰਿਆ ਗਿਆ?
ਨਹੀਂ, ਆਮ ਅਣਬਣ ਚੱਲ ਰਹੀ ਸੀ। ਇਹ ਮਲੇਰਕੋਟਲੇ ਰਹਿੰਦਾ ਸੀਗਾ, ਉਹਨੂੰ ਪਤਾ ਲੱਗਿਆ ਇੱਥੇ ਜੋਬ ਕਰ ਰਹੀ ਹੈ। ਉਹਨੇ ਆ ਕੇ ਬਾਹਰ ਕੱਢ ਕੇ ਉਹਨੂੰ ਖੰਜਰ ਮਾਰ ਕੇ, ਖੰਜਰ ਖੰਜਰ ਆ ਗਿੱਚੀ ਦੇ ਮਾਰ ਕੇ।
ਮਾਰਿਆ ਕੀ ਚੀਜ਼ ਹੈ? ਹਥਿਆਰ? ਖੰਜਰ ਮਾਰਿਆ ਗਿਆ। ਮੌਕੇ ਤੇ ਹੀ ਮੌਤ ਹੋ ਗਈ, ਹਸਪਤਾਲ ਲੱਗ ਜਾਏਗਾ?
ਨਹੀਂ, ਹਸਪਤਾਲ ਲੈ ਗਏ ਸੀ ਇਹ, ਰਸ- ਰਸਤੇ ਉੱਥੇ ਜਾ ਕੇ ਮੌਤ ਹੋਈ ਹਸਪਤਾਲ 'ਚ।
ਡੈਥ ਹੋਈ ਕੁੜੀ ਦੀ?
ਹਾਂਜੀ, ਮੁੰਡਾ
ਕੁ- ਕਿੰਨੀ ਕੁ ਉਮਰ
ਕੁੜੀ ਦਾ
ਅੰਦਰ
ਕੁੜੀ ਦੀ?
ਕੁੜੀ ਦਾ ਨਾਮ ਪਤਾ ਕੀ ਆ?
ਫੜ ਲਿਆ ਜੀ।
ਲੜਕੀ ਦੀ, ਇੱਕ ਮਿੰਟ, ਲੜਕੀ ਦੀ ਉਮਰ ਕਿੰਨੀ ਜੀ?
ਨਹੀਂ ਨਹੀਂ, ਉਮਰ ਅਠਾਈ ਤੀਹ ਸਾਲ ਦੀ ਹੋਣੀ।
ਦੱਸ ਜੀ। ਤੇ ਸਰ, ਨਾਮ ਪਤਾ ਕੀ ਆ ਉਹਦਾ ਕੁੜੀ ਦਾ?
ਨਹੀਂ,
ਠੀਕ ਹੈ।
ਕਿੰਨੇ ਵਜੇ ਦਾ ਘਟਨਾ ਹੋਣੀ?
ਤਿੰਨ ਸਾਢੇ ਤਿੰਨ ਵਜੇ ਦਾ ਆਇਆ।
ਤੁਸੀਂ ਮੌ- ਮੌਕੇ ਤੇ ਸੀਗੇ ਤੁਸੀਂ?
ਸਾਢੇ ਤਿੰਨ ਵਜੇ ਦਾ।
ਬਸ ਪੰਜ ਮਿੰਟ ਦਾ ਫਰਕ ਪਿਆ ਜੀ, ਮੈਂ ਆ ਕੇ ਪਹੁੰਚ ਗਿਆ ਸੀ।
ਦੇਖੋ, ਇੱਕ ਇਨਫੋਰਮੇਸ਼ਨ ਆਈ ਸੀ ਵੀ ਇਕਵਿੰਦਰ ਕੌਰ ਲੜਕੀ ਹੈਗੀ, ਇੱਥੇ ਰਿਲੀਫ ਸਪਾ ਸੈਂਟਰ ਤੇ ਲੱਗੀ ਹੋਈ ਆ। ਵੀ ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ ਤੇ ਹਸਪੀਟਲ ਇਸ ਟਾਈਮ ਦੀਪ ਹਸਪੀਟਲ ਆ, ਜਿੱਥੇ ਉਹਦੀ ਡੈਥ ਹੋ ਗਈ ਆ। ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਅਤੇ ਜਿਹਦੇ ਨੇ ਚਾਕੂ ਮਾਰਿਆ, ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਸਰ, ਉਹ ਕੀ ਹੈ, ਪ- ਪਤ- ਪਤੀ ਹੈ, ਕੀ ਹੈ?
ਨਹੀਂ ਨਹੀਂ ਜੀ, ਉਹਦਾ ਕੋਈ ਜਾਣਕਾਰ ਆ। ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਅੱਗੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਇਹ ਵਿਆਹ ਹੋਇਆ ਸੀਗਾ ਸਰ ਇਹਦਾ?
ਕਾਰਨ ਕੀ ਰਿਹਾ ਜੀ ਮਾਰਨ ਦਾ, ਪਤਾ ਲੱਗਾ ਜੀ?
ਨਹੀਂ ਜੀ, ਹਾਂਜੀ।
ਕਾਰਨ ਕੀ ਰਿਹਾ ਜੀ ਮਾਰਨ ਦਾ?
ਨਹੀਂ ਜੀ, ਵਿਆਹ ਨਹੀਂ ਹੋਇਆ। ਇਹ ਹਲੇ ਅਸੀਂ ਕਾਬੂ ਕਰ ਲਿਆ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਉਮਰ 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 ਕੀ ਲੱਗ ਰਹੀ ਹੋਣੀ ਹੈ?
ਸਰ, ਹਥਿਆਰ ਕਿਹੜਾ ਸੀ ਜਿਹਨਾਂ ਮਾਰਿਆ ਗਿਆ?
ਹਾਂਜੀ, ਉਹ- ਉਹਦਾ ਅ, ਚਾਕੂ ਮਾਰਿਆ, ਚਾਕੂ ਹੈਗਾ ਜੀ।
ਹਥਿਆਰ ਹਥਿਆਰ ਕਿਹੜੇ ਸੀ?
ਕੀ ਕਾਰਨ ਨੇ?
ਅਸੀਂ ਇੱਥੇ ਜਿਹੜੀ ਫੋਰੈਂਸਿਕ ਟੀਮ ਬੁਲਾ ਲਈ ਹੈਗੀ ਹੈ, ਤੁਹਾਡੇ ਸਾਹਮਣੇ ਫੋਰੈਂਸਿਕ ਟੀਮ ਖੜੀ ਆ ਅਤੇ ਫਿੰਗਰਪ੍ਰਿੰਟ ਫਿੰਗਰ ਟੀਮ ਟੀਮ ਬੁਲਾ ਲਈ ਹੈ।
ਸਰ, ਕਾਰਨ ਕਾਰਨ ਕੀ ਰਿਹਾ ਜੀ?
ਸਰ ਵਾਰ ਵਾਰ ਵਾਰ
ਕਾਰਨ ਪਤਾ ਲੱਗਾ ਕਾ-
ਕਾ
ਵਾਰ ਕਿਸ ਚੀਜ਼ ਨਾਲ ਕੀਤਾ ਹੈ?
ਕਾਰਨ ਕੀ ਲੱਗੇ ਜੀ?
ਬਸ ਅ, ਚ- ਇਹਦਾ ਚਾਕੂ ਨਾਲ ਜੀ।
ਵਾਰ ਕਿਸ ਚੀਜ਼ ਨਾਲ ਕੀਤਾ ਹੈ? ਚਾਕੂ ਨਾਲ।
ਚਾਕੂ ਹੈ।
ਕਾਰਨ ਕਾਰਨ ਕੀ ਰਹੇ ਜੀ ਮਾਰਨ ਦੇ?
ਹਾਂਜੀ, ਲੜਕੀ ਇੱਥੇ ਜੌਬ ਕਰਦੀ ਸੀ ਜੀ।
ਕਾਰਨ ਕੀ?
ਕਾਰਨ ਕੀ ਰਹੇ ਸਰ ਮਾਰਨ
ਕਾ- ਕਾ- ਕਾਰਨ ਅਸੀਂ ਹਲੇ ਕਾਬੂ ਕੀਤਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਸਾਨੂੰ ਥੋੜ੍ਹਾ ਜਦੋਂ ਅਸੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਵੀ ਉਹਦਾ ਕੀ ਕਾਰਨ ਹੈ, ਕਾਜ਼, ਮਤਲਬ ਕਿਵੇਂ, ਕਿਹੜੇ ਕਾਰਨਾਂ ਕਰਕੇ ਉਹਨੂੰ ਚਾਕੂ ਮਾਰਿਆ, ਉਹ ਅਸੀਂ ਜ਼ਰੂਰ ਅ, ਕੋ-
ਸਰ, ਕਿੰਨੇ ਸਮੇਂ ਤੋਂ ਰਿਲੇਸ਼ਨ ਸੀਗਾ ਜੀ ਕੁੜੀ ਦੇ?
ਉਮਰ ਕਿੰਨੀ ਲੜਕੀ ਦੀ ਉਮਰ ਕਿੰਨੀ ਹੈ ਜੀ?
ਇਹ ਇਹ ਹਜੇ ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ।
ਸਰ, ਜਿਹੜਾ ਹਥਿਆਰਾ ਵੇ, ਪਹਿਲਾਂ ਮੈਰਿਡ ਹੈ ਜਾਂ ਅਨਮੈਰਿਡ ਹੈ?
Okay sir.
ਇਹ ਅਨਮੈਰਿਡ ਹੈ ਜੀ।
ਇਹ ਅਨਮੈਰਿਡ ਹੈ। ਸਰ, ਇਹ ਕੰਮ ਕੀ ਕਰਦਾ ਜੀ?
ਹਾਂਜੀ, ਇਹ ਅਸੀਂ ਪੁੱਛ ਰਹੇ ਹਾਂ ਜੀ, ਮਲੇਰਕੋਟਲੇ ਤੋਂ ਰਹਿਣ ਵਾਲਾ ਹੈ।
ਤੇ ਲੜਕੀ ਇੱਥੇ ਰਹਿੰਦੀ ਲੁਧਿਆਣੇ?
ਅ, ਲੜਕੀ ਇੱਥੇ ਬੂਲ ਪਿੰਡ ਤੋਂ ਹੈ ਜੀ, ਥਾਣਾ ਡੇਹਲੋਂ ਚ ਬੂਲ ਪਿੰਡ ਹੈਗਾ, ਉੱਥੋਂ ਦੇ ਹੈ ਲੜਕੀ।